ਦੇਖੋ ਪਿਛਲੇ ਬਹੁਤ ਸਾਲਾਂ ਤੋਂ ਪਿਛਲੇ ਕਰੀਬ 10 ਸਾਲ ਤੋਂ ਅਸੀਂ ਲਗਾਤਾਰ ਹਰ ਸਾਲ ਸਾਹਿਤ ਮੇਲਾ ਇੱਥੇ ਲਾਉਨੇ ਆਂ ਔਰ ਪਹਿਲਾਂ ਨੈਸ਼ਨਲ ਬੁੱਕ ਆਫ ਟੈਸਟ ਨੇ ਕਾਫੀ ਸਾਲ ਸਾਨੂੰ ਸਹਿਯੋਗ ਦਿੱਤਾ ਲੇਕਿਨ ਬਾਅਦ ਵਿੱਚ ਉਹ ਮਨ੍ਹਾ ਕਰ ਗਏ ਤੇ ਅਸੀਂ ਆਪਣੇ ਬਲਬੂਤੇ ਉੱਤੇ ਸਾਰੇ ਪਬਲਿਸ਼ਰਜ਼ ਬੁਲਾ ਕੇ ਹਰ ਸਾਲ ਇਹ ਮੇਲਾ ਲਾਉਨੇ ਆਂ ਇਸ ਮੇਲੇ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ ਪੰਜਾਬੀਅਤ ਨੂੰ ਔਰ ਪੰਜਾਬੀ ਜਗਤ ਪੜਨ ਵਾਲੇ ਲੋਕਾਂ ਨੂੰ ਬਹੁਤ ਫਾਇਦਾ ਮਿਲਦਾ ਹੈ ਬੱਚਿਆਂ ਨੂੰ ਬਹੁਤ ਫਾਇਦਾ ਮਿਲਦਾ ਹੈ ਔਰ ਅਸਵਾਰੀ ਵੀ ਕਰੀਬ 100 ਤੋਂ ਵੱਧ ਪਬਲਿਸ਼ਰ 150 ਦੇ ਕਰੀਬ ਪਬਲਿਸ਼ਰ 160 ਪਬਲਿਸ਼ਰ ਜਿਹੜੇ ਨੇ ਇੱਥੇ ਆਏ ਨੇ ਜਿਨ੍ਹਾਂ ਨੇ ਆਪਣੇ ਸਟਾਲ ਲਗਾਏ ਆ ਸੋ ਖਾਲਸਾ ਕਾਲਜ ਨੇ ਹਮੇਸ਼ਾ ਪੰਜਾਬੀ ਔਰ ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਭਲੇ ਵਾਸਤੇ ਹਰ ਤਰ੍ਹਾਂ ਨਾਲ ਸਹਿਯੋਗ ਦਿੱਤਾ ਹੈ ਮੈਨੂੰ ਸ਼ਬਦ ਆ ਕਿ ਪੰਜਾਬ ਦਾ ਕੋਈ ਵੀ ਕਾਲਜ ਕੋਈ ਯੂਨੀਵਰਸਿਟੀ ਇਸ ਤਰ੍ਹਾਂ ਦੇ ਮੇਲੇ ਲਾਉਂਦੀ ਹੋਵੇ ਬਹੁਤ ਵੱਡਾ ਹੰਗਾਰਾ ਇਸ ਮੇਲੇ ਨੂੰ ਮਿਲਦਾ ਹੈ ਅੱਜ ਇਸ ਮੇਲੇ ਦਾ ਆਖਰੀ ਦਿਨ ਹੈ ਮੇਰੇ ਸੁਣਨ ਵਾਲੇ ਲੋਕ ਵੀਰ ਜੇ ਕੋਈ ਅੱਜ ਵੀ ਸ਼ਾਮ ਤੱਕ ਅਗਰਾ ਸਕਦੇ ਆ ਇਸ ਬਿਲੀ ਨੂੰ ਜਰੂਰ ਵਿਜ਼ਿਟ ਕਰਨ ਕਿਤਾਬਾਂ ਜਿਹੜੀਆਂ ਨੇ ਜੋ ਨੌਲੇਜ ਕਿਤਾਬਾਂ ਤੋਂ ਮਿਲਦੀ ਹੈ ਉਹ ਨੌਲੇਜ ਕੰਪਿਊਟਰ ਤੋਂ ਨਹੀਂ ਮਿਲਦੀ ਉਹ ਨੌਲੇਜ ਜਿਹੜੀ ਹੈ ਕੰਪਿਊਟਰ ਦੀ ਉਹ ਟੈਂਪਰੇਰੀ ਨੌਲੇਜ ਆ ਕਿ ਤੁਸੀਂ ਕੋਈ ਖੋਜ ਕਰਨੀ ਚਾਹੋ ਲੇਕਿਨ ਪਰਮਨੈਂਟ ਨੌਲੇਜ ਤੁਹਾਡੇ ਇਤਬਾਕ ਚ ਉਹਦੇ ਰੰਦੀ ਜਦ ਤੁਸੀਂ ਕੋਈ ਕਿਤਾਬ ਪੜਦੇ ਹੋ ਸੋ ਕਿਤਾਬਾਂ ਦੇ ਸ਼ੌਕੀਨ ਹਣ ਦੁਬਾਰਾ ਪਿਛੇ ਜੇ ਲੋਕ ਕਾਫੀ ਘਟ ਗਏ ਸੀ ਲਾਇਬ੍ਰੇਰੀ ਜਾਣਾ ਕਿਤਾਬਾਂ ਪੜਨੀਆਂ ਕਿਉਂਕਿ ਕੰਪਿਊਟਰ ਨਾਲ ਇੱਕ ਦਵਾ ਯੋਗ ਆਇਆ ਲੇਕਿਨ ਲੋਕ ਵਾਪਸ ਪਰਤ ਪਏ ਨੇ ਹੁਣ ਫੇਰ ਲੋਕ ਕਿਤਾਬਾਂ ਦੇ ਸ਼ੌਕੀਨ ਹੋ ਗਏ ਕਿਤਾਬਾਂ ਨੂੰ ਪੜਨ ਲੱਗ ਗਏ ਸਾਰਿਆਂ ਨੂੰ ਮੈਂ ਆਰਗੇਨਾਈਜ਼ਰਸ ਨੂੰ ਕਾਲਜਾਂ ਕਾਲਜ ਦੇ ਸਟਾਫ ਨੂੰ ਪ੍ਰਿੰਸੀਪਲ ਸਾਹਿਬ ਨੂੰ ਵਧਾਈ ਦਿੰਦਾ ਸਰ ਯੂਥ ਤੁਹਾਡੇ ਵੀ ਮੋਬਾਈਲ ਦੇ ਵਿੱਚ ਵੜੇ ਨੇ ਇਹ ਤਾਂ ਪਹੁੰਚ ਚੁੱਕਾ ਹੈ ਅਜੇ ਬੜੀ ਗੱਲ ਹੈ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਯੂਥ ਹੁਣ ਦੁਬਾਰਾ ਜਿਹੜੇ ਬੱਚੇ ਯੂਨੀਵਰਸਿਟੀਆਂ ਕਾਲਜ ਜਾਣ ਲੱਗ ਗਏ ਆ ਉਹ ਤੇ ਹੁਣ ਛੱਡ ਗਏ ਨੇ ਲੇਕਿਨ ਸਕੂਲਾਂ ਵਾਲੇ ਬੱਚੇ ਅਜੇ ਵੀ ਲੱਗੇ ਹੋਏ ਨੇ ਫਿਰ ਹੌਲੀ ਹੌਲੀ ਸਮਾਂ ਆਏਗਾ ਕਿ ਲੋਕ ਵਾਪਸ ਕਿਤਾਬਾਂ ਨੂੰ ਜਾਣਗੇ ਇਹ ਉਹੀ ਗੱਲ ਹੈ ਕਿ ਜੋ ਜਿੰਮ ਜਾਂਦੇ ਨੇ ਉਹਨਾਂ ਦੇ ਮਸਲ ਟੈਂਪਰੇਰੀ ਹੁੰਦੇ ਆ ਜਿਹੜੇ ਦੇਸੀ ਐਕਸਰਸਾਈਜ਼ ਕਰਦੇ ਉਹਨਾਂ ਦੇ ਮਸਲ ਸਾਰੀ ਉਮਰ ਬਣੇ ਰਹਿੰਦੇ ਆ ਉਹੀ ਗੱਲ ਆ ਜਿਹੜੇ ਕਿਤਾਬਾਂ ਪੜ੍ਹਦੇ ਆ ਉਹਨਾਂ ਦੀ ਯਾਦਾ ਸਾਰੀ ਉਮਰ ਬਣੀ ਰਹਿੰਦੀ ਆ ਜਿਹੜੇ ਲੋਕ ਬੂਠੇ ਸਾਰਾ ਲੈਂਦੇ ਉਹ ਯਾਦਾ ਸ ਟੈਂਪਰੇਰੀ ਬੱਚੇ ਜੋ ਰੁਝਾਨ ਕਾਫੀ ਦੇਖਿਆ ਜਾ ਰਿਹਾ ਉਹ ਕਹਿੰਦੇ ਨੇ ਕਿ ਸਾਲ 'ਚ ਘੱਟੋ ਘੱਟ ਦੋ ਵਾਰੀ ਮੇਲਾ ਲੱਗਣਾ ਚਾਹੀਦਾ ਦੇਖੋ ਇੱਕ ਵਾਰੀ ਆਰਗੇਨਾਈਜ਼ ਕਰਨਾ ਕੋਈ ਸੌਖਾ ਨਹੀਂ ਹੈ ਕਹਿਣਾ ਬੜਾ ਸੌਖਾ ਆ ਇਹ ਇੱਕ ਵਾਰੀ ਆਰਗੇਨਾਈਜ਼ ਕਰਦੇ ਬਹੁਤ ਅੱਛਾ ਹੈ ਦੋ ਵਾਰੀ ਕਰਨ ਦਾ ਕੋਈ ਮਤਲਬ ਨਜ਼ਰ ਨਹੀਂ ਆਉਂਦਾ ਸਰਕਾਰਾਂ ਨੂੰ ਵੀ ਇਹੋ ਜਿਹੇ ਮਿਲਗਾਂ ਦੀ ਬਿਰਕਤ ਸਰਕਾਰਾਂ ਨੂੰ ਤਾਂ ਚਾਹੀਦਾ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ ਨਾ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ ਨੂੰ ਦੱਸਿਆ ਨਾ ਕਿ ਨੈਸ਼ਨਲ ਬੁੱਕ ਟਸਟ ਆਫ ਇੰਡੀਆ ਸਾਨੂੰ 4-5 ਸਾਲ ਸਹਿਯੋਗ ਦਿੱਤਾ ਉਹਨਾਂ ਨੇ ਹੁਣ ਉਹ ਵੀ ਦੌੜ ਗਏ ਸਰਕਾਰਾਂ ਨੂੰ ਇਹੋ ਜਿਹੇ ਜਿਹੜੇ ਕੰਮ ਨੇ ਲਿਟਰੇਰੀ ਇਹ ਕਰਦੇ ਰਹਿਣਾ ਚਾਹੀਦਾ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ